ਸਤਿ ਸ਼੍ਰੀ ਅਕਾਲ ਦੋਸਤੋ। ਦੋਸਤੋ, ਕਈ ਵਾਰ ਨਾ ਅਸੀਂ ਜ਼ਿੰਦਗੀ 'ਚ ਰੱਬ ਤੇ ਗੁੱਸਾ ਕਰਨ ਲੱਗ ਜਾਂਦੇ, ਰੱਬ ਤੇ ਗਿਲਾ ਕਰਨ ਲੱਗ ਜਾਂਦੇ ਹਾਂ। ਪਰ ਜੇ ਅਸੀਂ ਆਪਣੇ ਰੱਬ ਨੂੰ ਮੰਨਦੇ ਹਾਂ, ਆਪਣੇ ਭਗਵਾਨ ਨੂੰ ਮੰਨਦੇ ਹਾਂ, ਤਾਂ ਸਾਨੂੰ ਰੱਬ ਤੇ ਭਰੋਸਾ ਰੱਖਣਾ ਚਾਹੀਦਾ ਕਿ ਉਹਨੇ ਜੋ ਸਾਡੀ ਕਿਸਮਤ 'ਚ ਲਿਖਿਆ, ਜੋ ਸਾਨੂੰ ਉਹਨੇ ਦੇਣਾ, ਜੋ ਵੀ ਉਹਨੇ ਪਲਾਨ ਬਣਾ ਕੇ ਰੱਖਿਆ ਨਾ ਸਾਡੇ ਵਾਸਤੇ, ਉਹਨੇ ਸਾਨੂੰ ਉਹ ਉਸ ਟਾਈਮ ਦੇ ਦੇਣਾ ਜਿਸ ਟਾਈਮ ਸਾਨੂੰ ਉਹਦੀ ਜ਼ਰੂਰਤ ਹੈ। ਅਸੀਂ ਐਵੇਂ ਹੀ ਮਤਲਬ ਜਿੱਦ ਕਰ ਲੈਂਦੇ ਹਾਂ। ਜਿੱਦਾਂ ਵੈਸੇ ਤਾਂ ਆਪਾਂ ਪੋਜ਼ਿਟਿਵਿਟੀ ਸੋਚੀਏ ਤੇ ਮੈਂ ਆਪ ਹੀ ਬਹੁਤ ਵੀਡੀਓ ਪਾਉਣਾ ਵੀ ਆਪਾਂ ਕਹੀਦਾ ਜਿੱਦ ਕਰੋ, ਮਤਲਬ ਇੱਕ ਟਾਰਗੇਟ ਬਣਾਓ ਕਿ ਮੈਂ ਫਲਾਨੀ ਚੀਜ਼ ਲੈਣੀ ਆ, ਮੈਂ ਵੱਡਾ ਘਰ ਬਣਾਉਣਾ, ਮੈਂ ਵੱਡੀ ਗੱਡੀ ਲੈਣੀ ਆ। ਜਿੱਦ ਕਰੋ, ਮਿਹਨਤ ਕਰੋ ਤਾਂ ਉਹਨੂੰ ਪ੍ਰਾਪਤ ਕਰੋ, ਜੇ ਪੋਜ਼ਿਟਿਵਿਟੀ 'ਚ ਇੱਦਾਂ। ਪਰ ਜੇ ਅਸੀਂ ਇੱਕ ਕੁਦਰਤ ਦੀ ਜਾਂ ਆਪਣੇ ਰੱਬ ਦੀ ਪਲੈਨਿੰਗ ਤੋਂ ਬਾਹਰ ਹੋ ਕੇ ਇੱਕ ਹੰਕਾਰ ਕਰਕੇ ਜਾਂ ਇੱਕ ਜਿੱਦ ਕਰਕੇ, ਜਿੱਦ ਕਿੱਦਾਂ ਕਿ ਮੇਰੇ ਫਲਾਨੇ ਜਾਣਕਾਰ ਨੇ ਗੱਡੀ ਉਹ ਫਲਾਨੀ ਲੈ ਲਈ ਆ ਤੇ ਮੈਂ ਉਹ ਤੋਂ ਵੱਧ ਕੇ ਲੈਣੀ ਆ, ਜਾਂ ਮੇਰੇ ਫਲਾਨੇ ਜਾਣਕਾਰ ਨੇ ਉਹ ਘਰ ਬਣਾ ਲਿਆ ਤੇ ਮੈਂ ਉਦੋਂ ਵੱਡਾ ਘਰ ਬਣਾਉਣਾ, ਚਾਹੇ ਮੈਨੂੰ ਕੁਝ ਵੀ ਕਰਨਾ ਪਵੇ। ਮੈਂ ਤੁਹਾਨੂੰ ਇੱਕ ਸਟੋਰੀ ਸੁਣਾਉਣਾ ਦੋਸਤੋ। ਇੱਕ ਵਾਰ ਨਾ ਇੱਕ ਵਿਅਕਤੀ ਸੀ, ਉਹ ਬੰਦਾ ਨਾ ਜਿੱਦੀ ਸੀ ਜਾਂ ਉਹਦੇ 'ਚ ਈਗੋ ਬਹੁਤ ਸੀ ਜਾਂ ਉਹਨੂੰ ਗਰੂਰ ਬਹੁਤ ਹੁੰਦਾ ਸੀ ਕਿ ਮੈਂ ਜੋ ਕਰਦਾ ਜ਼ਿੰਦਗੀ ਸਹੀ ਕਰਦਾ, ਬਾਕੀ ਤਾਂ ਦੁਨੀਆ ਬਸ ਐਵੇਂ ਹੀ ਤੁਰੀ ਫਿਰਦੀ ਆ। ਤਾਂ ਉਸ ਵਿਅਕਤੀ ਨੇ ਜਿੱਦ ਫੜ ਲਈ ਵੀ ਮੈਂ ਗੱਡੀ ਲੈਣੀ ਆ, ਵੱਡੀ ਲੈਣੀ ਆ, ਮੈਂ ਮਰਸੀਡੀਜ਼ ਬੈਂਜ਼ ਗੱਡੀ ਲੈਣੀ ਆ, ਮਰਸੀਡੀਜ਼ ਲੈ ਕੇ ਹਟਣਾ, ਜੋ ਮਰਜ਼ੀ ਹੋ ਜਾਏ। ਜਦੋਂ ਵੀ ਮੰਨ ਲਓ ਉਹ ਕੋਈ ਪਲਾਨ ਕਰਦਾ, ਕੁਛ ਨਾ ਕੁਛ ਰੁਕਾਵਟ ਆ ਜਾਂਦੀ, ਉਹ ਤੋਂ ਗੱਡੀ ਲੈ ਨਹੀਂ ਹੁੰਦੀ। ਉਹ ਫੇਰ ਰੱਬ ਨੂੰ ਕਹਿੰਦਾ, ਰੱਬਾ ਤੂੰ ਮੇਰੇ ਨਾਲ ਗਲਤ ਕੀਤਾ, ਮੈਂ ਤਾਂ ਪੈਸੇ ਜੋੜੇ ਸੀ ਗੱਡੀ ਲੈਣ ਵਾਸਤੇ, ਬਟ ਵਿੱਚ ਮੈਨੂੰ ਕੋਈ ਵਿਆਹ ਪੈ ਗਿਆ ਜਾਂ ਕੋਈ ਹੋਰ ਕੰਮ ਕਾਰ 'ਚ ਪੈਸਾ ਲੱਗ ਗਿਆ, ਉਹ ਤੋਂ ਗੱਡੀ ਲੈ ਨਾ ਹੋਵੇ। 3 ਸਾਲ, 4 ਸਾਲ, 5 ਸਾਲ ਟਰਾਈ ਕਰਦਾ ਰਿਹਾ। ਇੱਕ ਵਾਰ ਇੰਨੀ ਜਿੱਦ ਉਹਦੀ ਗਰਾਰੀ ਫਸ ਗਈ, ਉਹਦੇ ਜਾਣ ਪਛਾਣ ਵਾਲੇ ਨੇ ਨਾ ਗੱਡੀ ਲੈ ਲਈ, ਆਡੀ ਕਾਰ ਲੈ ਲਈ। ਉਹਦੀ ਗਰਾਰੀ ਫਸੀ ਹੋਈ ਸੀ, ਮੈਂ ਮਰਸੀਡੀਜ਼ ਲੈਣੀ ਆ, SUV model ਲੈਣਾ। ਉਹ ਜੀ ਇੰਨੀ ਈਗੋ ਦੀ ਹਰਟ ਹੋਈ, ਇੰਨੀ ਉਹਨੇ ਮਤਲਬ ਜਿੱਦ ਕੀਤੀ ਜੀ, ਉਹਨੇ ਕਰ ਕਰਾ ਕੇ ਕੁਛ ਨਾ ਕੁਛ ਕਰਕੇ ਨਾ ਗੱਡੀ ਲੈ ਆਂਦੀ, ਮਰਸੀਡੀਜ਼ ਗੱਡੀ ਲਿਆਂਦੀ ਘਰੇ, ਖੁਸ਼ ਨਜ਼ਾਰੇ। ਰੱਬ ਨੂੰ ਕਹਿੰਦਾ, ਦੇਖਿਆ ਨਾ, ਮੈਂ ਲੈ ਲਈ ਗੱਡੀ, ਮੈਂ ਸੋਚਿਆ ਸੀ ਕਿ ਮੈਂ ਗੱਡੀ ਲੈਣੀ ਹੈ ਤੇ ਮੈਂ ਰੱਬਾ ਲੈ ਲਈ ਨਾ ਗੱਡੀ। ਸ਼ਾਮ ਨੂੰ ਗੱਡੀ ਲਿਆਂਦੀ, ਸਾਰਿਆਂ ਵੱਲੋਂ ਪਾਰਟੀ, ਫੋਨ, ਮੁਬਾਰਕਾਂ। ਫਿਰ ਵੀ ਮਰਸੀਡੀਜ਼ ਗੱਡੀ 60-70 ਲੱਖ ਦੀ ਆਉਂਦੀ ਯਾਰ, SUV model. ਦਿਨ ਚੜ੍ਹਿਆ, ਖੁਸ਼ ਉੱਠਿਆ, ਫੋਨ ਕੀਤੇ ਸੱਜਣਾ ਮਿੱਤਰਾਂ ਨੂੰ, ਆਪਣੇ ਮਿੱਤਰ ਨੂੰ ਕਹਿੰਦਾ, ਚਲੋ ਮੈਂ ਆਉਣਾ, ਗੇੜਾ ਕੱਢ ਕੇ ਆਉਣਾ, ਤੈਨੂੰ ਗੱਡੀ ਦਿਖਾਉਣਾ। ਘਰੋਂ ਨਿਕਲਿਆ ਗੱਡੀ ਦਿਖਾਉਣ, ਪਹਿਲੀ ਡਰਾਈਵ ਉਹਦੀ ਗੱਡੀ ਕਰਨ ਦੀ। ਜਦੋਂ ਘਰੋਂ ਨਿਕਲਿਆ, ਰੋਡ ਤੇ ਚੜ੍ਹਿਆ, ਨਵੀਂ ਗੱਡੀ, ਜੋਸ਼ ਪੂਰਾ, ਪਸੰਦੀ ਦੀ ਕਾਰ, ਐਕਸੀਲੇਟਰ ਤੇ ਪੈਰ ਰੱਖਤਾ, ਗੱਡੀ ਤੇਜ਼, ਉਹਦਾ ਐਕਸੀਡੈਂਟ ਹੋ ਗਿਆ। ਐਕਸੀਡੈਂਟ ਜਦੋਂ ਹੋਇਆ, ਜ਼ਬਰਦਸਤ ਭਿਆਨਕ ਐਕਸੀਡੈਂਟ ਹੋਇਆ, ਉਹਦੀ ਹੋ ਗਈ ਮੌਤ। ਮੌਤ ਹੋ ਗਈ, ਪਿੱਛੇ ਪਰਿਵਾਰ ਨੂੰ ਤਾਂ ਜਿਹੜਾ ਘਾਟਾ ਪਿਆ, ਪਿਆ ਹੀ ਪਿਆ, ਹੁਣ ਪਰਿਵਾਰ ਬਾਰੇ ਤਾਂ ਉਹਨੂੰ ਕੁਝ ਪਤਾ ਨਹੀਂ ਨਾ। ਉਹ ਪਹੁੰਚ ਗਿਆ ਰੱਬ ਦੇ ਕੋਲ। ਰੱਬ ਕੋਲ ਪਹੁੰਚ ਗਿਆ ਜਦੋਂ, ਤਾਂ ਰੱਬ ਨਾਲ ਜਾ ਕੇ ਮੱਥਾ ਲਾ ਲਿਆ, ਸਵਾਲ ਜਵਾਬ ਕਰਨ ਲੱਗਾ ਰੱਬ ਨਾਲ ਕਿ ਰੱਬਾ, ਮੈਂ ਇੰਨੀ ਮਿਹਨਤ ਕੀਤੀ, ਮਿਹਨਤ ਕਰਕੇ ਗੱਡੀ ਲਈ, ਤੁਹਾਨੂੰ ਸਾਰਾ ਪਤਾ ਕਿ ਮੈਂ ਕਿੱਥੋਂ ਉੱਠ ਕੇ ਕਿੱਥੇ ਆਇਆ, ਮੈਂ ਬਹੁਤ ਮਿਹਨਤ ਕਰਕੇ ਨਾ ਗੱਡੀ ਖਰੀਦੀ ਆ, ਤੇ ਤੁਸੀਂ ਕੀ ਕੀਤਾ? ਮੈਂ ਗੱਡੀ ਹਲੇ ਰਾਤੀਂ ਲਿਆਂਦੀ, ਸਵੇਰੇ ਤੁਸੀਂ ਮੇਰੇ ਐਕਸੀਡੈਂਟ ਕਰਕੇ ਮੇਰੀ ਮੌਤ ਹੋ ਗਈ। ਮੈਂ ਤਾਂ ਉਹਦਾ ਚਾਅ ਵੀ ਨਹੀਂ ਲੱਥਾ, ਮੈਂ ਥੱਲੇ ਚੰਗੀ ਤਰ੍ਹਾਂ ਚਲਾ ਕੇ ਵੀ ਦੇਖੀ ਨਹੀਂ। ਰੱਬ ਨਾਲ ਬੜਾ ਗੁੱਸਾ, ਬੜਾ ਗਿਲਾ ਕਰਦਾ ਰੱਬ ਨਾਲ, ਕ੍ਰੋਧਿਤ ਪੂਰਾ। ਰੱਬ ਮੂਹਰੇ ਮੁਸਕਰਾਉਂਦਾ। ਰੱਬ ਕਹਿੰਦਾ, ਤੈਨੂੰ ਹੱਲੇ ਵੀ ਸਮਝ ਨਹੀਂ ਲੱਗੀ ਕਿ ਕਿਉਂ ਤੇਰੀ ਗੱਡੀ ਲੈਣ 'ਚ ਇੰਨੀਆਂ ਅੜਚਣਾਂ ਆਉਂਦੀਆਂ ਸੀ, ਕਿਉਂ ਤੇਰੀ ਗੱਡੀ ਲੈਣ 'ਚ ਇੰਨੀਆਂ ਰੁਕਾਵਟਾਂ ਆਉਂਦੀਆਂ ਸੀ। ਕਦੇ ਕਿਸੇ ਤਰ੍ਹਾਂ ਦੀ ਰੁਕਾਵਟ ਆ ਜਾਂਦੀ, ਕਦੇ ਕੋਈ ਵਿਆਹ ਸ਼ਾਦੀ ਤੈਨੂੰ ਆ ਜਾਂਦਾ, ਤੇਰਾ ਉੱਧਰ ਖਰਚਾ ਪੈ ਗਿਆ, ਜਾਂ ਕੋਈ ਤੂੰ ਲੈਣ ਵਾਸਤੇ ਗੱਡੀ ਪੈਸਾ ਰੱਖਿਆ, ਏਦਾਂ ਦੀ ਵਿੱਧ ਬਣ ਗਈ, ਤੂੰ ਪ੍ਰਾਪਰਟੀ ਖਰੀਦ ਲਈ, ਤੂੰ ਜ਼ਮੀਨ ਖਰੀਦ ਲਈ, ਜਾਂ ਤੂੰ ਆਪਣੇ ਬਿਜ਼ਨਸ ਪੈਸੇ ਲਾ ਲਏ, ਮਤਲਬ ਤੇਰੇ ਤੋਂ ਦੂਜੀਆਂ ਗੱਡੀਆਂ ਹੈਗੀਆਂ ਹੀ ਸੀ। ਇਹ ਤੇਰੇ ਰੁਕਾਵਟਾਂ ਮੈਂ ਪਾਉਂਦਾ ਸੀ, ਇਸ ਕਰਕੇ ਪਾਉਂਦਾ ਸੀ, ਮੈਨੂੰ ਪਤਾ ਸੀ ਜਿੱਦਣ ਤੂੰ ਮਰਸੀਡੀਜ਼ ਗੱਡੀ ਲੈ ਆਇਆ, 24 ਘੰਟੇ ਤੇਰਾ ਐਕਸੀਡੈਂਟ ਹੋ ਗਿਆ, ਤੇਰੀ ਮੌਤ ਹੋ ਜਾਣੀ। ਆਹ ਦੇਖ ਲਾ, ਤੇਰਾ ਜਿਹੜਾ ਵਹੀ ਖਾਤਾ ਬਣਾਇਆ ਨਾ, ਉਹਦੇ ਸਾਰਾ ਕੁਝ ਲਿਖਿਆ ਆਇਆ ਇਹ। ਉਹ ਜਦੋਂ ਉਹਨੇ ਦੇਖਿਆ ਤੇ ਮੱਥੇ ਤੇ ਹੱਥ ਮਾਰੇ, ਨਾਲੇ ਭੁੱਲਾਂ ਬਖਸ਼ਾਵੇ, ਰੱਬਾ ਮੈਨੂੰ ਮਾਫ ਕਰ ਦੇ, ਮੈਨੂੰ ਮਾਫ ਕਰ ਦੇ ਰੱਬਾ, ਚਾਂਸ ਦੇ ਮੈਨੂੰ, ਦੁਬਾਰੇ ਜਿੰਦਾ ਕਰ ਦੇ। ਰੱਬ ਕਹਿੰਦਾ, ਏਦਾਂ ਨਹੀਂ ਹੁੰਦਾ, ਜਨਮ ਤੇ ਮਰਨ ਇਹ ਦੋਨੋਂ ਮੇਰੇ ਹੱਥ ਆ, ਬਾਕੀ ਤਾਂ ਤੁਸੀਂ ਪਤੰਦਰੋ ਛੱਡਿਆ ਹੀ ਕੁਛ ਨਹੀਂ ਹੈ, ਸਭ ਕੁਝ ਆਪਣੇ ਹੱਥ ਹੀ ਲਈ ਫਿਰਦੇ ਆ। ਤਾਂ ਨੂੰ ਮੂੰਹ ਕਹਿੰਦਾ ਸੀ, ਰੱਬਾ ਲੈ ਲਈ ਨਾ ਗੱਡੀ, ਲੈ ਲਈ ਨਾ ਗੱਡੀ। ਜੋ ਉਹ ਕਹਿੰਦਾ ਮੈਂ ਹਰ ਬੰਦੇ ਦੀ ਪਲੈਨਿੰਗ ਕੀਤੀ ਆ, ਹਰ ਸ਼ਖਸ ਦੀ ਪਲੈਨਿੰਗ ਕੀਤੀ ਆ, ਉਹਨੇ ਕਦੋਂ ਕਿਹੜੀ ਚੀਜ਼ ਉਹਨੂੰ ਮਿਲਣੀ ਆ। ਜਿਸ ਬੰਦੇ ਨੂੰ ਵੱਧ ਚੀਜ਼ਾਂ ਮਿਲਦੀਆਂ, ਵੱਡਾ ਘਰ ਬਣਾ ਲਿਆ, ਗੱਡੀਆਂ ਸੋਹਣੀਆਂ ਲੈ ਲਈਆਂ, ਉਹਦੀ ਮਿਹਨਤ ਤੇ ਵੀ ਨਿਰਭਰ ਕਰਦਾ। ਪਰ ਜੇ ਤੁਸੀਂ ਰੱਬ ਨਾਲ ਆਡਾ ਲਾ ਕੇ, ਰੱਬ ਨੂੰ ਟੱਬ ਦੱਸ ਕੇ ਕਹੋ ਕਿ ਮੈਂ ਤਾਂ ਇਦਾਂ ਕਰ ਦੂੰ, ਜੋ ਮੈਂ ਚਾਹੂੰ ਉਹ ਹੋਊਗਾ, ਉਹ ਕਹਿੰਦਾ ਉਹ ਜਿਹੜੀ ਵਹੀ ਖਾਤਾ ਤੁਹਾਡਾ ਬਣਿਆ ਨਾ, ਉਹਦੇ ਹਿਸਾਬ ਕਿਤਾਬ ਆਉਂਦਾ। ਮਿਹਨਤ ਕਰਕੇ, ਡਾਊਨ ਟੂ ਅਰਥ ਰਹਿ ਕੇ, ਰੱਬ ਦੇ ਭਾਣੇ 'ਚ ਰਹਿ ਕੇ ਚੀਜ਼ਾਂ ਪ੍ਰਾਪਤ ਕਰਨੀਆਂ, ਉਹ ਇੱਕ ਵੱਖਰਾ ਵਿਸ਼ਾ। ਇੱਕ ਆਪਣੀ ਈਗੋ ਨੂੰ ਹਰਟ ਕਰਕੇ, ਜਿੱਦ 'ਚ ਆ ਕੇ ਕਿ ਫਲਾਨੇ ਨੇ ਚੀਜ਼ ਲਈ ਆ, ਮੈਂ ਉਦੋਂ ਵੱਡੀ ਲੈਣੀ ਆ, ਫਲਾਨੇ ਨੇ ਘਰ ਬਣਾਇਆ, ਮੈਂ ਉਦੋਂ ਵੱਡਾ ਬਣਾਉਣਾ, ਉਹਨੇ ਕੋਠੀ ਛੋਟੀ ਬਣਾਈ, ਮੈਂ ਐਡੀ ਵੱਡੀ ਕੋਠੀ ਬਣਾਉਣੀ ਆ ਵੀ ਜਿਹੜੀ ਦੁਨੀਆ ਨੂੰ ਦਿਸੇ। ਉਹ ਫਿਰ ਰੱਬ ਨਾਲ ਵੀ ਆਡਾ ਹੋ ਜਾਂਦਾ। ਮਿਹਨਤ ਕਰੋ, ਡਾਊਨ ਟੂ ਅਰਥ ਰਵੋ, ਉਹਦੇ ਭਾਣੇ 'ਚ ਰਹੋ। ਜਦੋਂ ਆਪਾਂ ਰੱਬ ਦੇ ਭਾਣੇ 'ਚ ਰਹਿੰਦੇ ਨਾ, ਵਾਹਿਗੁਰੂ ਦੇ ਭਾਣੇ 'ਚ ਰਹਿ ਕੇ ਆਪਾਂ ਕਿਰਤ ਕਰਦੇ ਆਂ, ਖੁਸ਼ ਰਹਿੰਦੇ ਆਂ, جیہڑی چیز ساڈے کول آ گئی، اسیں اوہدا انجوائے کردے آں، اوہدے چ اسیں خوش رہندے آں۔ زندگی چ انسان ہور ਵਧਦਾ ਫੁੱਲਦਾ۔ سو اس مطلب گل بات توں نا اک سکھیا ملدی کہ ਰੱਬ ਨਾਲ ਆਡਾ ਨਾ ਲਾਓ ਕਦੇ، ਆਪਣੀ ਈਗੋ ਨਾ ਵੀ ਹਰਟ ਕਰੋ، ਐਵੇਂ ਕਰੋਧ 'ਚ ਨਾ ਰਵੋ ਕਿ ਮੈਂ ਆਹ ਕਰ ਦੂੰ، ਮੈਂ ਆਹ ਕਰ ਦੂੰ، ਸਵਾਹ ਕਰ ਦੂੰ। ਕੱਖ ਨਹੀਂ ਕਰ ਪਾਉਂਦਾ ਬੰਦਾ, ਇਨਸਾਨ ਦੇ ਹੱਥ ਕੁਛ ਨਹੀਂ ਹੈ। ਜਦੋਂ ਫਿਰ ਰੱਬ ਕਰਦਾ, ਕੁਦਰਤ ਕਰਦੀ, ਪਲ ਭਰ ਦੇ ਵਿੱਚ ਉਹ ਕਰਦੀ ਆ। ਇਹ ਗੱਲ ਸਹੀ ਹੈ ਕਿ ਉੱਪਰ ਵਾਲਾ ਜਿਹੜਾ ਬੈਠਾ ਨੀਲੀ ਛੱਤ ਵਾਲਾ, ਜਿਹਦੇ ਹੁਣ ਥੱਲੇ ਓਪਨ ਸਟੂਡੀਓ ਬਣਾ ਕੇ ਮੈਂ ਗੱਲ ਕਰ ਰਿਹਾ ਤੁਹਾਡੇ ਨਾਲ, ਉਹ ਐਵੇਂ ਨਹੀਂ ਹੈ। ਉਹਦੇ ਕੋਲ ਸਾਡੇ ਵਹੀ ਖਾਤੇ ਹੈ, ਹਰ ਚੀਜ਼ ਜਿਹੜੀ ਸਾਨੂੰ ਮਿਲਣੀ ਆ ਨਾ, ਉਹਨੇ ਸਾਨੂੰ ਦੇ ਦੇਣੀ ਕਿਸੇ ਨਾ ਕਿਸੇ ਤਰ੍ਹਾਂ। ਪਰ ਜੇ ਅਸੀਂ ਹੱਥ ਤੇ ਹੱਥ ਰੱਖ ਕੇ ਬੈਠੇ ਆਂ ਵੀ ਆਪੇ ਆਜੂ, ਆਪੇ ਆਜੂ, ਐ ਨਹੀਂ ਆਉਂਦੀ। ਬਟ ਰੱਬ ਕਹਿੰਦਾ, ਮਿਹਨਤ ਕਰੋ, ਕਿਰਤ ਕਰੋ, ਇਮਾਨਦਾਰ ਰਹੋ, ਕਿਸੇ ਦਾ ਖੂਨ ਨਾ ਪੀਓ, ਕਿਸੇ ਨਾਲ ਬੇਈਮਾਨੀ ਨਾ ਕਰੋ, ਸਭ ਕੁਝ ਤੁਹਾਨੂੰ ਮਿਲ ਜੂਗਾ। ਜਿਹੜਾ ਇਨਸਾਨ ਬੇਈਮਾਨੀ ਕਰਦਾ ਨਾ, ਦਿਖਾਵਾ ਉਹ ਕਰਦਾ ਕਿ ਮੈਂ ਜੀ ਬੜਾ ਮਿਹਨਤੀ ਆਂ, ਮੈਂ ਬੜਾ ਸਾਫ਼ ਸੁਥਰਾ ਆਂ ਜੀ, ਮੇਰੇ ਵਰਗੀ ਰੂਹ ਕੋਈ ਹੈ ਹੀ ਨਹੀਂ, ਰੋ ਲਿਆ ਮਾੜਾ ਜਿਹਾ, ਮੋਟੀਵੇਟ ਕਰ ਲਏ ਲੋਕੀ, ਉਹ ਨਹੀਂ। ਅਸਲੀ ਮਿਹਨਤੀ ਬੰਦਾ ਚਾਹੀਦਾ ਜਿਹੜਾ ਇਮਾਨਦਾਰ ਹੋਵੇ, ਆਪਣੀ ਜੇਬ ਚੋਂ ਕੱਢ ਕੇ ਕਿਸੇ ਦੇ ਉੱਪਰ ਖਰਚੇ, ਦਾਨ ਕਰੇ। ਚਲੋ ਛੱਡੋ, ਦਾਨ ਨਾ ਕਰੇ, ਲੇਕਿਨ ਕਿਸੇ ਦੀ ਮਿਹਨਤ ਨਾ ਰੱਖੇ, ਕਿਸੇ ਨੂੰ ਬੁਰਾ ਨਾ ਬਣਾਵੇ। ਸੋ ਰੱਬ ਉਹਦੀ ਮਦਦ ਕਰਦਾ। ਲੇਖਾ ਜੋਖਾ ਇੱਥੇ ਹੀ ਆ। ਜੇ ਇਨਸਾਨ ਜਿਹੜਾ ਗਲਤੀਆਂ ਕਰਦਾ, ਉਹਨਾਂ ਨਹੀਂ ਹੁੰਦਾ ਕੋਈ ਹਿਸਾਬ ਕਿਤਾਬ, ਤਾਂ ਅਗਾਂਹ ਉਹਦੇ ਬੱਚਿਆਂ ਨਾਲ ਹੋ ਜਾਂਦਾ। ਇਹ ਸੱਚਾਈ ਆ, ਬੜੇ ਲੋਕ ਦੇਖੇ ਆ। ਸੋ ਜਿਸ ਵੀ ਧਰਮ ਨੂੰ ਆਪਾਂ ਮੰਨਦੇ ਆ ਨਾ, ਜਿਸ ਵੀ ਧਰਮ ਨੂੰ ਤੁਸੀਂ ਮੰਨਦੇ ਆ, ਵਾਹਿਗੁਰੂ ਨੂੰ, ਅੱਲਾ ਨੂੰ, ਰਾਮ ਨੂੰ, ਰਹੀਮ ਨੂੰ, ਜਿਸ ਵੀ ਧਰਮ ਨੂੰ ਮੰਨਦੇ, ਉਹਨਾਂ ਇੱਕ ਮਿੱਕ ਹੋ ਕੇ ਰਹੋ, ਉਹਨਾਂ ਪਿਆਰ ਪਾ ਕੇ ਰੱਖੋ, ਉਹਤੇ ਭਰੋਸਾ ਰੱਖੋ। ਉਹ ਤੋਂ ਬਸ ਇਹ ਮੰਗੋ ਕਿ ਸੱਚਾ ਪਾਤਸ਼ਾਹ, ਜੋ ਵੀ ਮੈਨੂੰ ਤੂੰ ਮੇਰਾ ਜਨਮ ਦਿੱਤਾ, ਮੇਰੀ ਸਿਹਤ ਸਹੀ ਸਲਾਮਤ ਹੈ, ਮੈਨੂੰ ਨਿਰੋਗ ਰੱਖੀਂ, ਮੈਨੂੰ ਕੋਈ ਬਿਮਾਰੀ ਨਾ ਲਾਈਂ, ਜੋ ਮੈਨੂੰ ਚਾਹੀਦਾ ਤੂੰ ਆਪੇ ਦੇਈ ਚੱਲੀਂ। ਤੈਨੂੰ ਪਤਾ ਹੈ ਪਰਮਾਤਮਾ ਮੇਰੀਆਂ ਕਿਹੜੀਆਂ ਕਿਹੜੀਆਂ ਜ਼ਰੂਰਤਾਂ, ਉਹ ਸਾਡੇ ਆਪੇ ਝੋਲੀ ਪਾਈ ਜਾਂਦਾ। ਜੇ ਅਸੀਂ ਦੇਖੋ ਮੰਗਣ ਵੀ ਉਹਤੋਂ ਜਾਂਦੇ ਆਂ ਜਿਹੜਾ ਸਾਰੀ ਸ੍ਰਿਸ਼ਟੀ ਦਾ ਕਰਤਾ ਧਰਤਾ। ਅਸੀਂ ਉਹਨੂੰ ਕਹਿੰਦੇ, ਬਾਬਾ ਜੀ ਮੈਨੂੰ ਘਰ ਦੇ ਦੀਂ, ਬਾਬਾ ਜੀ ਮੈਨੂੰ ਬਾਈ ਗੱਡੀ ਦੇ ਦੀਂ, ਮੈਂ ਪਾਠ ਕਰਾਊਂਗਾ, ਮੈਂ ਪੂਜਾ ਕਰਾਊਂਗਾ, ਮੈਂ ਹਵਨ ਕਰਾਊਂਗਾ। ਹੱਦ ਹੋ ਗਈ ਯਾਰ। ਜਿਹੜਾ ਸਾਰੀ ਸ੍ਰਿਸ਼ਟੀ ਦਾ ਮਾਲਕ ਹੈ ਨਾ, ਮੰਗਣਾ ਵੀ ਉਹਤੋਂ ਹੀ ਆ ਤੇ ਉਹਨੂੰ ਰਿਸ਼ਵਤ ਵੀ ਦੇਣੀ ਆ ਕਿ ਮੈਂ ਤੈਨੂੰ ਆਹ ਦੇ ਦੂੰ। ਸੋ ਜਿੱਦ ਕਰਕੇ, ਆਪਣੀ ਈਗੋ ਨੂੰ ਹਰਟ ਕਰਕੇ, ਕ੍ਰੋਧ ਵਿੱਚ ਆ ਕੇ, ਜੋਸ਼ ਵਿੱਚ ਆ ਕੇ, ਗੁੱਸੇ 'ਚ ਆ ਕੇ ਜਾਂ ਜੈਲਸੀ ਕਰਕੇ, ਦੂਜੇ ਨੇ ਲੈ ਲਿਆ ਆਹ ਚੀਜ਼ ਤੇ ਮੈਂ ਉਹ ਤੋਂ ਵੱਧ ਚੜ੍ਹ ਕੇ ਲੈਣੀ ਆ, ਉਹਨੇ ਘਰ ਛੋਟਾ ਪਾਇਆ, ਮੈਂ ਉਹਤੋਂ ਵੱਡਾ ਪਾਉਣਾ, ਉਹਨੇ ਗੱਡੀ ਛੋਟੀ ਲਈ ਆ, ਮੈਂ ਉਹ ਤੋਂ ਕਿਤੇ ਵੱਡੀ ਲੈਣੀ ਆ, ਉਹਨੇ ਤਾਂ ਮੁੰਡਾ ਆਪਣਾ ਦੁਬਈ ਭੇਜਿਆ, ਮੈਂ ਤਾਂ ਅਮਰੀਕਾ ਭੇਜਣਾ। ਅੱਡੀਆਂ ਚੱਕ ਕੇ ਫਾਹਾ ਲੈਣ ਦੀ ਲੋੜ ਨਹੀਂ। ਜੇ ਰੁਕਾਵਟਾਂ ਕੰਮ 'ਚ ਪੈਂਦੀਆਂ ਨਾ, ਉੱਪਰ ਵਾਲੇ ਦਾ ਭਾਣਾ ਮੰਨੋ, ਉਸ ਰੱਬ ਨੇ ਰੁਕਾਵਟ ਪਾਈ ਆ, ਉਹ ਸਾਡੇ ਲਈ ਚੰਗਾ। ਸੋ ਇਸ ਗੱਲਬਾਤ ਤੋਂ, ਇਸ ਕਹਾਣੀ ਤੋਂ ਇਹ ਸਿੱਖਿਆ ਮਿਲਦੀ ਆ ਕਿ ਮਿਹਨਤ ਕਰਦੇ ਰਹੋ, ਅਰਦਾਸ ਕਰੋ, ਜੋ ਸਾਡੇ ਲਈ ਰੱਬਾ ਚੰਗਾ, ਜੋ ਵਾਹਿਗੁਰੂ ਸਾਡੇ ਲਈ ਚੰਗਾ ਨਾ, ਉਹ ਸਾਡੀ ਝੋਲੀ ਪਾਈਂ, ਉਹਨੇ ਆਪੇ ਦੇਈ ਜਾਣਾ। ਜੇ ਅਸੀਂ ਵੱਧ ਚੜ੍ਹ ਕੇ ਜਿੱਦ ਕਰਕੇ ਜੀ ਆਹ ਨਹੀਂ ਗੱਡੀ ਲੈਣੀ, ਔਖੇ ਹੋ ਕੇ ਵੱਧ ਲੋਨ ਕਰਾ ਕੇ ਮੈਂ ਫਲਾਨੀ ਗੱਡੀ ਲੈਣੀ ਆ, ਔਖਾ ਹੋ ਜੂ, ਪਤਾ ਨਹੀਂ ਉਹ ਕਿਹੜੇ ਰੰਗਾਂ 'ਚ ਰਾਜੀ ਆ। ਸੋ ਖੁਸ਼ ਰਿਹਾ ਕਰੋ ਦੋਸਤੋ, ਚੜ੍ਹਦੀ ਕਲਾ 'ਚ ਰਿਹਾ ਕਰੋ ਹਮੇਸ਼ਾ। ਦੁਨੀਆ ਦੀ ਆਪਣੀ ਚੜ੍ਹਦੀ ਕਲਾ ਦੀ ਅਰਦਾਸ ਕਰਿਆ ਕਰੋ। ਜੋ ਸਾਡੇ ਕੋਲ ਹੈਗਾ ਨਾ, ਉਹ 'ਚ ਖੁਸ਼, ਐਨ ਨੂੰ ਚੜ੍ਹਦੀ ਕਲਾ 'ਚ, ਰੱਬ ਆਪਣੇ ਆਪ ਝੋਲੀਆਂ ਭਰਦਾ। ਕਦੇ ਵੀ ਨਿਰਾਸ਼ ਨਾ ਹੋਵੋ। ਇਸ ਕਹਾਣੀ ਤੋਂ ਦੋਸਤੋ ਇਹ ਸਿੱਖਿਆ ਮਿਲਦੀ ਆ ਕਿ ਆਪਣੇ ਆਪ ਨੂੰ ਦੇਈ ਜਾਣਾ, ਮਿਹਨਤ ਕਰਦੇ ਰਹੋ, ਮਾੜਾ ਨਾ ਕਿਸੇ ਨਾਲ ਕਰੋ, ਬੇਈਮਾਨੀ ਨਾ ਕਰੋ, ਆਲਸ ਨਾ ਆਪਣੇ ਆਪ 'ਚ ਪਾਓ, ਬਸ ਮਿਹਨਤੀ ਬਣੋ, ਸਭ ਕੁਝ ਸਾਡੇ ਕੋਲ ਆ ਜਾਂਦਾ। ਬਹੁਤ ਬਹੁਤ ਧੰਨਵਾਦ ਦੋਸਤੋ। ਗੱਲਬਾਤ ਚੰਗੀ ਲੱਗੀ ਤਾਂ ਸ਼ੇਅਰ ਕਰ ਦਿਓ। ਸ਼ੁਕਰੀਆ ਦੋਸਤੋ।